ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਫੂਡ ਜੰਕਸ਼ਨ ਚੈਨਲ ਹੈ, pendu ਫੂਡ ਨਾਲ ਵੀ ਸਰਚ ਹੁੰਦਾ। ਐਸ ਐਂਗਲ, ਆਹ ਐਂਗਲ ਦੇਖ ਲਓ ਜੀ, ਇਹ PR 126 ਦੀ ਸਿੱਧੀ ਬਿਜਾਈ ਹੈ। ਆਹ ਦੂਸਰੀ ਹੈ, ਇਹ ਬਾਅਦ ਚ ਲਾਇਆ ਮੱਕੀ ਵੱਢ ਕੇ। ਇਹ ਸਿੱਧੀ ਬਿਜਾਈ ਬਾਰੇ ਪਹਿਲਾਂ ਵੀ ਅਸੀਂ ਪੰਜ ਪਾਰਟ ਬਣਾ ਚੁੱਕੇ ਹਾਂ। ਆਹ ਐਂਗਲ ਸਾਰਾ ਦੇਖ ਸਕਦੇ ਹੋ। ਆਹ ਵੀ ਰਵਾਇਤੀ ਹੈ 126। ਅੱਜ 9 ਸਤੰਬਰ ਹੋ ਚੁੱਕਿਆ ਜੀ। ਆਹ ਦੇਖ ਲਓ, ਇਹਦਾ ਨਿਸਾਰਾ ਸਾਰੀ ਬਿਲਕੁਲ ਨਿਸਰ ਚੁੱਕੀ ਹੈ। ਸਵੇਰ ਸਵੇਰ ਦਾ ਵੇਲਾ, ਲਗਭਗ 10:30 ਹੋਣ ਵਾਲੇ ਨੇ। ਆ ਮੈਂ ਖਾਲ ਵਾਲਾ ਐਂਗਲ ਤੁਹਾਨੂੰ ਤਾਂ ਦਿਖਾਉਣਾ ਵੀ ਕਿਤੇ ਮਨ 'ਚ ਭੁਲੇਖਾ ਨਾ ਰੱਖਿਓ ਵੀ ਕੋਈ ਹੋਰ ਦਿਖਾਤੀ ਸਾਨੂੰ। ਆਹ ਦੇਖੋ, ਆਹੀ ਐਂਗਲ ਹੁੰਦਾ ਸਾਡਾ, ਅੱਗੇ ਜਾ ਕੇ ਵੀ ਦਿਖਾਉਂਦੇ ਆ। ਕੱਖ ਬਿਲਕੁਲ ਹੋਏ ਨਹੀਂ ਇਹ 'ਚ ਐਤਕੀ, ਮਹਾਰਾਜ ਦੀ ਕਿਰਪਾ ਕਹਿ ਲਓ। ਦਵਾਈਆਂ ਵੀ ਪਾਈਆਂ ਸੀ, ਪਹਿਲਾਂ ਵੀ ਦਵਾਈਆਂ ਤਾਂ ਪਾਉਣੇ, ਪਹਿਲਾਂ ਬਹੁਤ ਜ਼ਿਆਦਾ ਹੁੰਦੇ ਸੀ। ਆਹ ਦੇਖ ਸਕਦੇ ਹੋ ਕਿਹੜੇ ਤਰੀਕੇ ਨਾਲ, ਕੱਦ ਕਾਠ ਵੀ ਬਹੁਤ ਵਧੀਆ ਚੰਗਾ ਹੈ। ਇੱਕ ਵਾਰੀ ਪਦਾਨ ਪਾਈ ਹੈ ਇਹਨੂੰ 6 ਕਿਲੋ। ਆਹ ਦੇਖ ਸਕਦੇ ਹੋ। ਆਹ ਪਹਿਲਾਂ ਵੀ ਅਸੀਂ ਤੁਹਾਨੂੰ ਆਹੀ ਐਂਗਲ ਦਿਖਾਉਂਦੇ ਰਹਿੰਦੇ ਹਾਂ। ਇਹ ਛੇਵਾਂ ਪਾਰਟ ਹੈ। ਆਹ ਕੱਖ ਦਾ ਇੱਕ ਬੂਝਾ ਹੈਗਾ ਇੱਥੇ, ਐ ਤਾਂ ਕੋਈ ਨਾ ਕੋਈ ਫਿਰ ਨਜ਼ਰ ਤੋਂ ਰਹਿ ਜਾਂਦਾ। ਆਹ ਦੇਖ ਸਕਦੇ ਹੋ ਸਾਰੇ, ਉਹ ਦੂਰ ਤੱਕ ਸਾਰੇ। ਤੁਸੀਂ ਜਿਹਦਾ ਪਹਿਲਾ ਪਾਰਟ ਦੇਖੋਗੇ ਤਾਂ ਤੁਹਾਨੂੰ ਐ ਲੱਗਣਾ ਵੀ ਇੱਥੇ ਕੀ ਹੋਊਗਾ। ਐਵੇਂ ਵੀਡੀਓ ਬਣਾਉਣ ਦੇ ਚੱਕਰ ਵਿੱਚ ਸਾਨੂੰ ਗੁੰਮਰਾਹ ਕਰ ਰਹੇ ਨੇ। ਤੁਸੀਂ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਆਹ ਛੇਵਾਂ ਪਾਰਟ ਆ ਅੱਜ। ਆਹ ਦੇਖ ਸਕਦੇ ਹੋ, ਆਹ ਮੁੱਛਲ ਹੈ ਇਹਨਾਂ ਦੀ। ਇਹਦੇ ਵਿੱਚ ਜਿਹੜੇ ਇਹਨਾਂ ਨੇ ਡਾਲ ਲਾਏ ਸੀਗੇ, ਉਹ ਬਹੁਤ ਅਲੱਗ ਵੈਰਾਈਟੀ ਦੇ ਨੇ ਕਿਸੇ ਦੇ। ਆਹ ਦੇਖੋ ਜੀ, ਇਸ ਵਾਰ ਤਾਂ ਇਹ PR 126 ਪੂਰੀ ਜਾਨਦਾਰ ਸਿੱਧੀ ਬਿਜਾਈ ਵਾਲੀ ਹੈ। ਦੇਖ ਸਕਦੇ ਹੋ ਦੂਰ ਤੱਕ, ਬਿਲਕੁਲ ਹੀ ਮਿਹਨਤ ਨਹੀਂ ਆਈ ਹੈ ਇਸ ਵਾਰ ਇਹ ਤੇ। ਦੇਖ ਸਕਦੇ ਹੋ, ਮੁੰਜਰ ਵੀ ਕਾਫੀ ਵਧੀਆ ਹੈ। ਆਹ ਦੇਖ ਸਕਦੇ ਹੋ, ਕੋਈ ਇਹਨੂੰ ਹਜੇ ਬਿਮਾਰੀ ਨਹੀਂ, ਬਿਲਕੁਲ ਐ ਨਿਖਾਰੇ ਹੋਏ ਦਾਣੇ ਨੇ। ਇਸ ਤਰ੍ਹਾਂ ਹੀ ਇਹਨਾਂ ਨੇ ਪੱਕ ਜਾਣਾ। ਰੰਗ ਵੀ ਬਹੁਤ ਸੋਹਣਾ ਜੀਰੀ ਦਾ।
ਇਹ ਵੀਡੀਓ ਮੈਂ ਤਾਂ ਬਣਾ ਰਿਹਾ, ਕੁਛ ਟਾਈਮ ਤੋਂ ਸਾਡੇ ਤੋਂ ਬਣੀ ਨਹੀਂ, ਇਹਦੇ ਵਿੱਚ ਕਦਾਨ ਪਾਉਂਦਿਆਂ ਦੀ ਵੀ ਨਹੀਂ ਬਣੀ। ਰੇਹ ਵੀ ਇੱਕ ਦੋ ਵਾਰੀ ਦਿਖਾਇਆ ਤੁਹਾਨੂੰ। ਆਹ ਦੇਖ ਸਕਦੇ ਹੋ ਪੂਰਾ ਬਾਰਿਸ਼ਾਂ ਵੀ ਚੱਲ ਰਹੀਆਂ ਨੇ, ਪਰ ਇਸ ਜੀਰੀ ਨੂੰ ਕੋਈ ਫਰਕ ਨਹੀਂ ਪਿਆ। ਰੰਗ ਪੀਲਾ ਜਿਹਾ ਹੋ ਚੁੱਕਿਆ ਇਹਦਾ, ਜੋ ਕਿ ਝਾੜ ਵਾਸਤੇ ਬਹੁਤ ਚੰਗਾ ਹੈ। ਦੇਖ ਸਕਦੇ ਹੋ ਦਾਣੇ ਭਰ ਚੁੱਕੇ ਨੇ ਇਹਦੇ। 9 ਸਤੰਬਰ ਦਾ ਦਿਨ ਅੱਜ 2024। ਹੁਣ ਵਿੱਚ ਮੈਂ ਵੜ ਨਹੀਂ ਸਕਦਾ, ਕਾਹਨੂੰ ਡਾਲ ਤੋੜਾਂਗੇ। ਆ ਤੁਹਾਨੂੰ ਇੱਥੋਂ ਹੀ ਦਿਖਾ ਦਿੰਦਾ ਮੈਂ। ਬਾਕੀ ਤੁਹਾਡੀ ਮਰਜ਼ੀ ਹੈ, ਰੇਤਲੀ 'ਚ ਤਾਂ ਕਾਮਯਾਬ ਹੈ ਨਹੀਂ ਇਹ। ਹਾਂ, ਦੇਖ ਸਕਦੇ ਹੋ ਸਾਰੇ ਤਰੀਕੇ ਨਾਲ ਬਹੁਤ ਵਧੀਆ ਹੈ। ਹੁਣ ਤੇ ਇੱਕ ਬਸ ਥੋੜ੍ਹੇ ਟਾਈਮ ਤੱਕ ਤੇਲੇ ਤੂਲੇ ਵਾਲੀ ਸਪਰੇਅ ਹੋਊਗੀ, ਉਹ ਕਰ ਦੇਵਾਂਗੇ। ਉਹ ਦੂਰ ਤੱਕ ਤੁਹਾਨੂੰ ਤਾਂ ਹੀ ਮੈਂ ਉਹ ਵਿੱਚ ਦਰਖਤ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਉਹੀ ਹੈ ਇਹ ਵਾਹਣ। ਆਹ ਇੱਕ ਟਾਵਰ ਖਲੋਤਾ ਹੈ। ਆਹ ਦੇਖ ਸਕਦੇ ਹੋ। ਲਾਉਣੀ ਨਾ ਲਾਉਣੀ ਤੁਹਾਡੀ ਮਰਜ਼ੀ ਹੈ, ਪਰ ਇਸ ਵਾਰ ਘੱਟੋ ਘੱਟ 10,000 ਰੁਪਈਆ ਖਰਚਾ ਬਚ ਚੁੱਕਿਆ। ਕੱਦੂ ਦਾ, ਲਵਾਈ ਦਾ 1000 ਕੁ ਰੁਪਈਆ ਬਸ ਖਰਚਾ ਆਇਆ ਤੇ ਬਿਜਾਈ ਦਾ। ਬਾਕੀ ਮਿਹਨਤ ਜੋ ਕਰਨੀ ਆ ਉਹ ਤਾਂ ਆਪਾਂ ਕਰਨੀ ਹੀ ਕਰਨੀ ਹੈ। ਤੇ ਮੇਰੇ ਫੂਡ ਜੰਕਸ਼ਨ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। pendu ਫੂਡ ਆਈਡੀ ਨਾਲ ਵੀ ਸਰਚ ਹੁੰਦਾ ਤੇ ਸਾਰੀਆਂ ਵੀਡੀਓ ਪਹਿਲੇ ਪਾਰਟ ਦੇਖਣ ਲਈ। ਤੇ ਬਹੁਤ ਤੁਸੀਂ ਪਿਆਰ ਦਿੱਤਾ ਉਹਨੂੰ, ਉਮੀਦ ਹੈ ਇਸ ਨੂੰ ਵੀ ਪਿਆਰ ਦੇਵੋਗੇ। ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਦੱਸਿਓ। ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।